ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਭਾਗਾਂ ਵਾਲੇ ਹਾਂ ਕਿ ਓਹਾਇਓ ਤੋਂ ਅਮਰੀਕਾ ਸਾਨੂੰ, ਖੁਸ਼ਕਿਸਮਤੀ ਸਾਡੀ ਬੜੀ ਬਲੈਸਿੰਗ ਹੈ ਕਿ ਸਾਡੇ ਨਾਲ ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਜੀ ਹਨ ਤੇ ਮੈਂ ਇਹਨਾਂ ਨਾਲ ਵਿਚਾਰ ਸਾਂਝੇ ਕੀਤੇ ਸਨ, ਆਪਣਾ ਇਨਫੋਰਮੇਸ਼ਨ ਸਾਂਝੀ ਕੀਤੀ ਸੀ FlyAmritsar Initiative ਸ੍ਰੀ ਅੰਮ੍ਰਿਤਸਰ ਸਾਹਿਬ ਦੇ ਸੰਬੰਧੀ, ਜਿਹੜੀ ਅਸੀਂ ਚਾਹੁੰਦੇ ਹਾਂ ਕਿ ਦੁਨੀਆ ਭਰ ਦੇ ਜਿਹੜੇ ਸਿੱਖ ਨੇ, ਸੰਗਤਾਂ ਨੇ, ਉਹ ਸ੍ਰੀ ਅੰਮ੍ਰਿਤਸਰ ਸਾਹਿਬ ਜਾਇਆ ਕਰਨ ਫਲਾਈਟਸ ਲੈ ਕੇ, ਭਾਵੇਂ ਉਹ ਦਿੱਲੀ ਥਾਣੀ ਵੀ ਹੋਵੇ ਜਾਂ ਜਿੱਦਾਂ ਸਿੱਧਾ ਵੀ ਪਹੁੰਚ ਸਕਣ ਆਸਟ੍ਰੇਲੀਆ, ਨਿਊਜ਼ੀਲੈਂਡ। ਤੇ ਭਾਈ ਸਾਹਿਬ ਦੀ ਬੜੀ ਸਾਨੂੰ ਸਿੰਘ ਸਾਹਿਬ ਨੇ ਬਲੈਸਿੰਗ ਵੀ ਦਿੱਤੀ ਹੈ ਤੇ ਉਹ ਤੁਹਾਡੇ ਨਾਲ ਥੋੜ੍ਹੇ ਵਿਚਾਰ ਵੀ ਸਾਂਝੇ ਕਰਨੇ ਚਾਹਣਗੇ ਕਿ ਕੀ ਇੰਪੋਰਟੈਂਸ ਹੈ ਕਿ ਅਸੀਂ ਸ੍ਰੀ ਅੰਮ੍ਰਿਤਸਰ ਹੀ ਜਾਈਏ, ਜਿੰਨਾ ਵੱਧ ਤੋਂ ਵੱਧ ਜਾਵਾਂਗੇ ਤੇ ਉਹਦੇ ਨਾਲ ਸਾਨੂੰ ਕੀ ਫਾਇਦਾ ਹੋਏਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਟੇ ਜਿਹੇ ਸਰਵੇ ਦੇ ਅਨੁਸਾਰ ਰੋਜ਼ ਦੀ 6000 ਗੱਡੀ ਪੰਜਾਬ ਤੋਂ ਏਅਰਪੋਰਟ ਦਿੱਲੀ ਜਾ ਰਹੀ ਹੈ। ਬਹੁਤ ਸਾਰੇ ਟੋਲ ਟੈਕਸ, ਬਹੁਤ ਵੱਡੇ ਖਰਚੇ ਸਫ਼ਰ ਦੇ, ਔਰ ਲੇਟੈਸਟ ਜਿਹੜੀ ਘਟਨਾ ਘਟੀ, ਇੱਕ ਸਿੱਖ ਜੋੜੇ ਨੂੰ ਘੇਰਨ ਦਾ ਯਤਨ ਕੀਤਾ ਗਿਆ, ਬਜ਼ੁਰਗਾਂ ਨੂੰ ਲੁੱਟਣ ਦਾ ਯਤਨ ਕੀਤਾ ਗਿਆ। ਉਹ ਸਾਰੀਆਂ ਘਟਨਾਵਾਂ ਨੂੰ ਵੇਖਦਿਆਂ ਬੜੀ ਨਿਮਰਤਾ ਨਾਲ ਹੱਥ ਜੋੜ ਕੇ ਖਾਸ ਕਰਕੇ ਸਮੁੱਚੇ ਪੰਜਾਬ ਵਾਸੀਆਂ ਨੂੰ ਬੇਨਤੀ ਹੈ ਕਿ ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ, ਧੰਨ ਗੁਰੂ ਰਾਮਦਾਸ ਜੀ ਦੇ ਚਰਨਾਂ ਨਾਲ ਨਿਵਾਜੀ ਹੋਈ ਉਸ ਮੁਕੱਦਸ ਧਰਤੀ ਉੱਤੇ ਅਸੀਂ ਸਾਰੇ ਨਤਮਸਤਕ ਹੋਣਾ ਲੋਚਦੇ ਹਾਂ। ਸੋ ਸਭ ਨੂੰ ਬੇਨਤੀ ਹੈ, ਖਾਸ ਕਰਕੇ ਵਿਦੇਸ਼ਾਂ 'ਚ ਵਸਦੇ ਸਿੱਖਾਂ ਨੂੰ, ਭਾਵੇਂ ਉਹ ਯੂਰਪ ਵਿੱਚ ਨੇ, ਯੂਕੇ ਵਿੱਚ ਨੇ, ਆਸਟ੍ਰੇਲੀਆ 'ਚ ਨੇ, ਅਮਰੀਕਾ, ਕੈਨੇਡਾ, ਕਿ ਯਤਨ ਕਰੀਏ ਕਿ ਅਸੀਂ ਫਲਾਈਟ ਜਿਹੜੀ ਹੈ ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਲਈਏ ਤੇ ਅੰਮ੍ਰਿਤਸਰ ਸਾਹਿਬ ਦੀ ਹੀ ਲਈਏ, ਉੱਧਰ ਨੂੰ ਜਾਣ ਵਾਸਤੇ ਵੀ, ਆਉਣ ਵਾਸਤੇ ਵੀ, ਵਾਇਆ ਯੂਰਪ, ਵਾਇਆ ਅਰਬ ਕੰਟਰੀਜ਼ ਜਾਂ ਵਾਇਆ ਯੂਕੇ ਫਲਾਈਟਸ ਆਉਂਦੀਆਂ ਨੇ ਸਾਰੀਆਂ। ਸੋ ਭਾਵੇਂ ਥੋੜ੍ਹੀ ਖੇਚਲ ਵੀ ਹੋਵੇ, ਥੋੜ੍ਹੇ ਪੈਸੇ ਵੀ ਵੱਧ ਲੱਗਣ, ਇੱਕ ਤੇ ਗੁਰੂ ਨਗਰੀ ਦੇ ਵਿੱਚ ਅਸੀਂ ਨਮਸਕਾਰ ਕਰ ਸਕਾਂਗੇ, ਦੂਸਰਾ ਪੰਜਾਬ ਨੂੰ ਆਰਥਿਕ ਫਾਇਦਾ ਹੋਵੇਗਾ ਤੇ ਤੀਸਰਾ ਜਿਹੜੀ ਸਾਡਾ ਸ਼ੋਸ਼ਣ ਹੁੰਦਾ ਹੈ, ਸਾਡੀ ਆਰਥਿਕ ਲੁੱਟ ਹੁੰਦੀ ਹੈ ਸਟੇਟ ਤੋਂ ਬਾਹਰ ਜਾ ਕੇ, ਉਹਦੇ ਤੋਂ ਵੀ ਅਸੀਂ ਬਚ ਸਕਾਂਗੇ। ਪ੍ਰਮੋਟ ਕਰੀਏ, ਇਹ ਵੀ ਇੱਕ ਯੋਗਦਾਨ ਹੈ, ਇਹ ਵੀ ਇੱਕ ਸੇਵਾ ਆ ਆਪਣੀ ਸਟੇਟ ਵਾਸਤੇ ਤੇ ਖਾਸ ਕਰਕੇ ਗੁਰੂ ਰਾਮਦਾਸ ਜੀ ਦੇ ਦਰ ਪ੍ਰਤੀ ਪਿਆਰ। ਸੋ ਸਭ ਨੂੰ ਬੇਨਤੀ ਹੈ ਕਿ ਜਦੋਂ ਵੀ ਆਉਣਾ ਵਿਦੇਸ਼ਾਂ 'ਚ ਜਾਂ ਜਾਣਾ ਹੈ, ਤਰਜੀਹ ਦਈਏ ਹਰ ਹਾਲਤ ਵਿੱਚ ਕਿ ਅਸੀਂ ਕਿਸੇ ਵੀ ਹੀਲੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਹੀ ਫਲਾਈਟ ਲਈਏ ਜਾਂ ਵਾਪਸ ਜਾਈਏ। ਇਹ ਬੇਨਤੀ ਹੈ, ਉਹ ਯਤਨ ਕਰ ਰਹੇ ਸਾਰੇ ਵੀਰ ਫਲਾਈ ਅੰਮ੍ਰਿਤਸਰ ਦੇ ਨਾਂ ਹੇਠਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਅਵੇਅਰ ਕੀਤਾ ਜਾਵੇ ਕਿ ਅਸੀਂ ਆਪਣੀ ਧਰਤੀ ਨਾਲ ਜੁੜੀਏ, ਆਪਣੀ ਮਿੱਟੀ ਨਾਲ ਜੁੜੀਏ। ਇਹ ਨਿਮਰਤਾ ਸਹਿਤ ਮੇਰੇ ਵੱਲੋਂ ਵੀ ਹੱਥ ਜੋੜ ਕੇ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।